ਸਤਿ ਸ਼੍ਰੀ ਅਕਾਲ ਵੀਰੋ, ਅੱਜ ਆਪਾਂ ਪਿੰਡ ਮੱਤੀ ਬੱਸ ਸਟੈਂਡ ਦੇ ਉੱਪਰ ਖੜੇ ਸੀ। ਤਾਂ 10-11 ਦਿਨਾਂ ਤੋਂ ਨਾ ਆਪਣੇ ਪਿੰਡ ਮੱਤੀ ਦੇ ਵਿੱਚ ਇਹ ਨੌਜਵਾਨ ਇੱਕ ਲਵਾਰਸ ਹਾਲਤ ਦੇ ਵਿੱਚ ਅੱਡੇ ਤੇ ਗੇੜੇ ਦਿੰਦਾ ਫਿਰ ਰਿਹਾ ਵੀ ਕੁਛ ਨਾ ਤਾਂ ਬੋਲ ਸਕਦਾ ਇਹ, ਨਾ ਪਿੰਡ ਦੱਸ ਸਕਦਾ, ਨਾ ਆਪਦੇ ਮਾਂ ਪਿਓ ਦਾ ਨਾਂ। ਮੇਨ ਸੜਕਾਂ, ਵੱਡੀਆਂ ਗੱਡੀਆਂ ਲੰਘਦੀਆਂ ਨੇ, ਬੱਸਾਂ ਲੰਘਦੀਆਂ ਨੇ, ਉਹਨਾਂ ਦੇ ਮੂਹਰ ਦੀ ਹੋ ਜਾਣਾ ਵੀ ਇੱਕ ਮੌਤ ਦਾ ਵੀ ਡਰ ਹੈਗਾ। ਜਿਹੜੇ ਸਾਡੇ ਪਿੰਡ ਦੇ ਭਲੇ ਇਨਸਾਨ ਨੇ, ਉਹਨਾਂ ਨੇ ਇੱਕ ਮੰਨ ਲਓ ਵੀ ਕਈ ਜਿਵੇਂ ਮਨੁੱਖਤਾ ਦੀ ਸੇਵਾ, ਉਹਨਾਂ ਨਾਲ ਸੰਪਰਕ ਕੀਤਾ ਵੀ ਆਪਾਂ ਇਹ ਕਹਿੰਦੇ ਵੀ ਜੇ ਤਾਂ ਕੋਈ ਕਿਸੇ ਦਾ ਮੁੰਡਾ ਹੈਗਾ, ਇਹ ਕੋਈ ਸਿਆਣਦਾ ਇਹਨੂੰ ਜਾਂ ਕਿਸੇ ਪਿੰਡ ਦਾ ਹੈਗਾ, ਤਾਂ ਇਹਨੂੰ ਸਿਆਣ ਕੇ ਉਹਨਾਂ ਦੇ ਘਰ ਤੱਕ ਵੀਡੀਓ ਪਹੁੰਚਦੀ ਕਰ ਦਿਓ ਇਹਦੀ। ਨਹੀਂ ਕੋਈ ਵੀ ਜਿਵੇਂ ਬਈ ਜਿਵੇਂ ਲਵਾਰਸ ਬੰਦਿਆਂ ਨੂੰ ਸਾਂਭਦੇ ਨੇ, ਕੋਈ ਮਨੁੱਖਤੀ ਦੀ ਸੇਵਾ ਵਾਲਾ, ਕੋਈ ਵੀ ਕਿਤੇ ਸੰਸਥਾ ਆ ਕੇ ਤਾਂ ਪਿੰਡ ਮੱਤੀ, ਜ਼ਿਲ੍ਹਾ ਮਾਨਸਾ, ਬੱਸ ਸਟੈਂਡ ਦੇ ਉੱਪਰ ਹੀ ਹੈ ਵੀਰੇ, 10-11 ਦਿਨਾਂ ਦਾ।
ਮਿਲਦੀ ਹੈਗੀ।
ਤਾਂ ਇਹਨੂੰ ਆ ਕੇ ਲਿਜਾ ਸਕਦੇ ਆ, ਤਾਂ ਅਸੀਂ ਉਹਦੇ ਵਿੱਚ ਤੁਹਾਡੀ ਹੈਲਪ ਕਰਾਂਗੇ। ਤਾਂ ਉੱਥੇ ਤੱਕ ਗੱਡੀ ਤੇ ਭੇਜਣ ਦਾ ਖਰਚਾ ਵੀ ਅਸੀਂ ਆਪਦੇ ਪਿੰਡ ਵੱਲੋਂ ਇਕੱਠਾ ਕਰਕੇ ਦੇਵਾਂਗੇ। ਵੀ ਅਸੀਂ ਧੰਨਵਾਦ ਕਰਾਂਗੇ ਉਹ ਸੰਸਥਾ ਦਾ ਜਿਹੜੀ ਇਹ ਲਵਾਰਸ ਬੰਦੇ ਦਾ ਕੋਈ ਹੱਲ ਕਰੂਗੀ। ਧੰਨਵਾਦ ਜੀ।